ਸਲਾਮ, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ, ਜੈ ਸਾਈਂ ਜੀ ਦੀ। ਮਹਾਸ਼ਿਵਰਾਤਰੀ ਦੀਆਂ ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ, ਲੱਖ ਲੱਖ ਮੁਬਾਰਕਾਂ। ਸ਼ਿਵਰਾਤਰੀ ਉਹਨਾਂ ਦੀ ਹੈ ਬਾਬਾ ਜੀ, ਜਿਨ੍ਹਾਂ ਨੇ ਰਾਤ ਜਾਗ ਕੇ ਸੋਹਣੇ ਨੂੰ ਯਾਦ ਕਰਨਾ। ਸ਼ਿਵਰਾਤਰੀ ਉਹਨਾਂ ਦੀ ਹੈ। ਔਰ ਇਹ ਇਸ ਗੱਦੀ ਨੂੰ ਸ਼ਿਵ ਸ਼ੰਕਰ ਨੇ ਮੁੰਦਰਾਂ ਨਾਲ ਸਜਾਇਆ ਬਾਬਾ ਜੀ। ਇਹ ਫਕੀਰਾਂ ਦੇ ਰੰਗ ਹੈ। ਔਰ ਮਹਾਦੇਵ ਦੀ ਅੱਜ ਮਹਾਸ਼ਿਵਰਾਤਰੀ ਹੈ ਤੇ ਉਹ ਸਭ ਅੱਜ ਝੂਮ ਰਹੇ ਹੈ, ਸਭ ਖੁਸ਼ੀ ਦੇ ਵਿੱਚ ਹੈ। ਪਰ ਜੇਕਰ ਅਸੀਂ ਜੀਵਨ ਨੂੰ ਦੇਖੀਏ, ਅੱਜ ਚੈੱਕ ਕਰੀਏ ਜ਼ਰਾ, ਤਾਂ ਅਸ਼ਾਂਤੀ, ਚਿੰਤਾ, ਨਫ਼ਰਤ, ਇਸ ਨੂੰ ਸਾਰਿਆਂ ਨੇ ਆਪਣਾ ਸੁਭਾਅ ਮੰਨ ਲਿਆ ਬਾਬਾ ਜੀ। ਕੋਈ ਵੀ ਵਿਅਕਤੀ ਹੈ, ਕਿਸੇ ਨਾ ਕਿਸੇ ਨਾਲ ਕੋਈ ਨਾ ਕੋਈ ਰੰਜਿਸ਼ ਮਨ 'ਚ ਲੈ ਕੇ ਬੈਠਾ ਹੈ। ਇੱਕ ਹੁੰਦਾ ਸੱਚ, ਇੱਕ ਹੁੰਦਾ ਕੱਚ ਬਾਬਾ ਜੀ। ਸੱਚ ਵਾਲਾ ਤੇ ਚਲੋ ਕੋਈ ਨਾ ਕੋਈ ਗੱਲ ਕਰੇ, ਚੰਗਾ ਵੀ ਲੱਗਦਾ। ਕੱਚ ਵਾਲੇ ਵੀ ਕਰਦੇ ਨੇ, ਜ਼ਰਾ ਗੌਰ ਕਰਨਾ, ਕੱਚ ਵਾਲੇ ਵੀ ਕਰਦੇ ਨੇ। ਧਰਮ ਦੀ ਗਲਾਨੀ ਜਿਹੜੀ ਹੈ, ਭਗਵਾਨ ਕਹਿੰਦੇ ਵੀ ਜਦੋਂ ਵੀ ਕੋਈ ਧਰਮ ਦਾ ਨਾਸ਼ ਕਰਨ ਨੂੰ ਆਏਗਾ, ਮੈਂ ਉਹਦਾ ਅੰਤ ਕਰਨ ਲਈ ਆਪ ਜੋ ਹੈ ਧਰਤੀ ਤੇ ਆਵਾਂਗਾ। ਹੁਣ ਧਰਮ ਦੀ ਗਲਾਨੀ ਤੋਂ ਤੁਸੀਂ ਭਾਵ ਲਾ ਲਓ ਵੀ ਆਤਮਾ ਦਾ ਆਪਣੇ ਸਵੈ ਧਰਮ ਤੋਂ, ਆਪਣੇ ਅਸਲੀ ਸਰੂਪ ਤੋਂ ਪੂਰਨ ਪ੍ਰੀਤੀ ਵਿੱਚ ਜੋ ਹੈ ਪਰਿਵਰਤਨ ਹੋ ਗਏ, ਕਾਮ, ਕ੍ਰੋਧ, ਲੋਭ, ਅਹੰਕਾਰ, ਈਰਖਾ, ਦਵੇਸ਼ ਵਿੱਚ। ਇਸ ਨੂੰ ਜੋ ਹੈ ਅੱਜ ਇਨਸਾਨ ਆਪਣਾ ਸੰਸਕਾਰ ਮੰਨ ਲਿਆ ਇਨਸਾਨ ਨੇ। ਇਹੀ ਇਨਸਾਨ ਦੇ ਅੰਦਰ ਹੈ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਤੇ ਫਿਰ ਜਿਵੇਂ ਸੰਸਕਾਰ, ਉਦਾਂ ਦਾ ਹੀ ਸੰਸਾਰ ਹੋਵੇਗਾ ਬਾਬਾ ਜੀ। ਤਾਂ ਸੰਸਾਰ ਕਲਯੁਗ ਦੀ ਰਾਤ ਦੇ ਦੌਰ ਵਿੱਚੋਂ ਗੁਜ਼ਰ ਰਿਹਾ ਹੈ। ਇਹਨੂੰ ਕਲਯੁਗ ਹੀ ਕਹਿੰਦੇ ਆ ਨਾ, ਲੋਕ ਕਹਿੰਦੇ ਵੀ ਕਲਯੁਗ ਦਾ ਵੇਲਾ ਚੱਲ ਰਿਹਾ। ਤੇ ਕਲਯੁਗ ਦੀ ਰਾਤ ਦੇ ਦੌਰ ਵਿੱਚੋਂ ਗੁਜ਼ਰ ਰਿਹਾ ਹੈ। ਤੇ ਹੁਣ ਇਹ ਸਿਰਫ ਰਾਤ ਨਹੀਂ ਰਹੀ, ਇਹ ਹੁਣ ਘੋਰ ਰਾਤ ਹੋ ਗਈ ਹੈ ਜੇ ਦੇਖਿਆ ਜਾਵੇ ਤਾਂ। ਰੂਹ ਦੇ ਮੌਲਿਕ ਸੰਸਕਾਰਾਂ ਵਿੱਚ ਅਸੀਂ ਵਾਪਸ ਆਪਣੇ ਉਸ ਸੰਪੂਰਨ ਪਵਿੱਤਰਤਾ, ਸ਼ਕਤੀ, ਪ੍ਰੇਮ ਵਾਲੇ ਸਥਿਤੀ ਤੇ ਵਾਪਸ ਕਿਵੇਂ ਪਹੁੰਚੀਏ, ਇਹ ਸਵਾਲ ਉੱਠਦਾ ਹੈ। ਤਾਂ ਪਰਮਾਤਮਾ ਸ਼ਿਵ ਜੀ ਜੋ ਨੇ, ਪਰਮ ਆਤਮਾ ਸ਼ਿਵ ਜੀ, ਸ਼ਿਵ ਜਿਸ ਨੂੰ ਅਸੀਂ ਪਿਆਰ ਨਾਲ ਸ਼ੰਕਰ ਮਹਾਰਾਜ ਵੀ ਕਹਿੰਦੇ ਹਾਂ, ਉਹਨਾਂ ਨੂੰ ਨਿਰਾਕਾਰ ਵੀ ਕਿਹਾ ਜਾਂਦਾ ਹੈ, ਉਹਨਾਂ ਨੂੰ ਪਰਮਾਤਮਾ ਸ਼ਿਵ ਵੀ ਕਿਹਾ ਜਾਂਦਾ ਹੈ। ਇਸ ਰਾਤ ਦੇ ਸਮੇਂ ਅਵਤਰਿਤ ਹੁੰਦੇ ਨੇ ਬਾਬਾ ਜੀ, ਇਸ ਲਈ ਮਹਾਸ਼ਿਵਰਾਤਰੀ ਹੈ। ਜ਼ਰਾ ਗੌਰ ਕਰਨਾ, ਉਹ ਪਰਮਾਤਮਾ ਸ਼ਿਵ ਸ੍ਰਿਸ਼ਟੀ ਤੇ ਅਵਤਰਿਤ ਹੋ ਕੇ ਇਨਸਾਨ ਨੂੰ ਗਿਆਨ ਦੀ ਬੂੰਦ ਬੂੰਦ ਸਮਝਾਉਂਦੇ ਨੇ। ਭਾਵ ਕਿ ਸਾਡੀ ਬੁੱਧੀ ਰੂਪੀ ਜਿਹੜਾ ਕਲਸ਼ ਹੈ, ਉਸ ਵਿੱਚ ਗਿਆਨ ਦੀ ਬੂੰਦ ਜਿਹੜੀ ਹੈ ਉਹ ਹਰ ਰੋਜ਼, ਹਰ ਰੋਜ਼, ਹਰ ਰੋਜ਼ ਪਰਮਾਤਮਾ ਗਿਆਨ ਦੀ ਬੂੰਦ ਜੋ ਹੈ ਬੁੱਧੀ ਰੂਪੀ ਕਲਸ਼ ਵਿੱਚ ਪਾਉਂਦੇ ਜਾਂਦੇ ਨੇ। ਬੂੰਦ ਬੂੰਦ ਪੈਂਦੀਆਂ ਜਾਂਦੀਆਂ ਨੇ ਤਾਂ ਸਾਡਾ ਜਾਗਰਣ ਹੁੰਦਾ ਹੈ। ਉਹ ਇਹ ਜਾਗਰਣ ਹੈ ਕਿ ਮੈਂ ਸਰੀਰ ਨਹੀਂ ਹਾਂ, ਮੈਂ ਇਹ ਨਾਮ ਨਹੀਂ ਹਾਂ, ਇਹ ਪਦਵੀ, ਇਹ ਪੋਜੀਸ਼ਨ, ਇਹ ਸੰਪਤੀ, ਇਹ ਰਿਸ਼ਤੇ, ਸਭ ਕੁਝ ਇਨਸਾਨ ਕਹਿੰਦਾ ਮੇਰਾ ਹੈ, ਪਰ ਇਹ ਮੈਂ ਨਹੀਂ ਹਾਂ। ਜ਼ਰਾ ਗੌਰ ਕਰਨਾ, ਮੈਂ ਨਹੀਂ ਹਾਂ। ਮੈਂ ਤਾਂ ਇਹਨਾਂ ਸਭ ਨੂੰ ਨਿਭਾਉਣ ਵਾਲਾ ਹਾਂ। ਮੈਂ ਤਾਂ ਇੱਕ ਜੋ ਹੈ ਇੱਕ ਐਕਟਰ ਹਾਂ, ਇਹਨੂੰ ਨਿਭਾਉਣ ਵਾਲਾ ਹਾਂ, ਇਸ ਸਰੀਰ ਨੂੰ ਵਰਤਣ ਵਾਲਾ। ਮੈਂ ਚੈਤਨਿਆ ਸ਼ਕਤੀ, ਮੈਂ ਆਤਮਾ ਹਾਂ, ਮੈਂ ਰੂਹ ਹਾਂ। ਇਹ ਪਹਿਲੀ ਗਿਆਨ ਦੀ ਬੂੰਦ ਸਾਡਾ ਜਾਗਰਣ ਕਰਦੀ ਹੈ ਬਾਬਾ ਜੀ। ਅਸੀਂ ਜੋ ਹਾਂ, ਅਸੀਂ ਅਗਿਆਨ ਦੀ ਨੀਂਦ ਵਿੱਚ ਸੁੱਤੇ ਹੋਏ ਸੀ। ਇਹਨਾਂ ਸਾਰੀਆਂ ਚੀਜ਼ਾਂ ਨੂੰ ਹੀ ਅਸੀਂ ਮੈਂ ਸਮਝ ਲਿਆ ਸੀ। ਕੋਈ ਪੁੱਛਦਾ ਤੂੰ ਕੌਣ ਹੈ, ਅਸੀਂ ਆਪਣਾ ਨਾਮ ਦੱਸਣ ਲੱਗ ਪੈਂਦੇ ਹਾਂ, ਅਸੀਂ ਆਪਣਾ ਅਹੁਦਾ ਦੱਸਣ ਲੱਗ ਪੈਂਦੇ ਹਾਂ, ਅਸੀਂ ਆਪਣੀ ਪਦਵੀ ਦੱਸਣ ਲੱਗ ਪੈਂਦੇ ਹਾਂ। ਠੀਕ ਹੈ ਦੁਨਿਆਵੀ ਰੂਪ ਦੇ ਵਿੱਚ, ਪਰ ਜੇ ਅਸਲੀਅਤ ਵੱਲ ਦੇਖੀਏ ਤਾਂ ਅਸੀਂ ਕੁਛ ਵੀ ਨਹੀਂ ਹੈ। ਮਿੱਟੀ ਦਾ ਢੇਰ ਮਿੱਟੀ ਹੋਣਾ। ਹੁਣ ਇਹ ਗਿਆਨ ਪਹਿਲਾਂ ਹੈ ਨਾ ਕਿ ਅਸੀਂ ਉਹ ਨਹੀਂ ਹੈ ਜੋ ਅਸੀਂ ਆਪਣੇ ਆਪ ਨੂੰ ਸਮਝਦੇ ਹਾਂ। ਅਸੀਂ ਤਾਂ ਉਹ ਰੂਹ ਹਾਂ, ਉਹ ਆਤਮਾ ਆ। ਪਰ ਗੱਲ ਫੇਰ ਉੱਥੇ ਹੀ ਹੈ ਕਿ ਜਿਹਨੇ ਆਪਣੇ ਆਪ ਨੂੰ ਮਹਿਸੂਸ ਕੀਤਾ ਉਹੀ ਇਹ ਗੱਲ ਕਵੇ ਤਾਂ ਚੰਗੀ ਗੱਲ ਹੈ। ਜਿਹਨੇ ਸਿਰਫ ਕਿਸੇ ਕੋਲੋਂ ਸੁਣ ਕੇ ਕਹਿ ਦਿੱਤਾ ਉਹ ਗੱਲ ਨਹੀਂ ਬਣਦੀ। ਪਰ ਇਹ ਗਿਆਨ ਹੈ, ਇਹ ਗਿਆਨ ਹੈ ਕਿ ਅਸੀਂ ਰੂਹ ਹਾਂ। ਦੂਜੀ ਗਿਆਨ ਦੀ ਬੂੰਦ ਇਹ ਹੈ ਕਿ ਇਸ ਸਮੇਂ ਕਿਹੜਾ ਚੱਲ ਰਿਹਾ ਹੈ, ਸ੍ਰਿਸ਼ਟੀ ਪਰਿਵਰਤਨ ਦਾ ਕਹਿੰਦੇ ਆ, ਕਹਿੰਦੇ ਕਲਯੁਗ ਦਾ ਸਮਾਂ ਚੱਲ ਰਿਹਾ ਹੈ, ਪਰ ਬਹੁਤ ਜਲਦੀ ਸਤਯੁਗ, ਯਾਨੀ ਕਿ ਸਾਨੂੰ ਸਭ ਨੇ ਮਿਲ ਕੇ ਬਣਾਉਣਾ ਹੈ। ਤੁਸੀਂ ਸਾਰਿਆਂ ਨੇ ਰਲ ਕੇ ਹੀ ਬਣਾਉਣਾ ਸਤਯੁਗ ਇਹ। ਤਾਂ ਸਮੇਂ ਦਾ ਗਿਆਨ ਵੀ ਜੋ ਹੈ ਪਰਮਾਤਮਾ ਆਪ ਅਵਤਰਿਤ ਹੋ ਕੇ ਇਨਸਾਨ ਨੂੰ ਦਿੰਦਾ ਹੈ। ਜਿਹੜਾ ਸਤਯੁਗ ਵੱਲ ਕੌਣ ਚੱਲਦਾ ਹੈ? ਜਿਹੜਾ ਸੱਚ ਨਾਲ ਜੁੜ ਗਿਆ ਉਹ ਹੈ ਸਤਯੁਗ, ਉਹ ਉਸੇ ਦਾ ਵਾਸੀ ਹੈ ਬਾਬਾ ਜੀ ਦੇਖਿਆ ਜਾਵੇ ਤਾਂ। ਤੇ ਉਹ ਕੌਣ ਗਿਆਨ ਦਿੰਦਾ? ਉਹ ਪਰਮਾਤਮਾ ਆਪ ਹੀ ਹੋ ਕੇ ਅਵਤਰਿਤ ਸਾਨੂੰ ਗਿਆਨ ਦਿੰਦਾ ਹੈ ਨਾ। ਸਾਨੂੰ ਕੋਈ ਪੁੱਠੇ ਰਾਹ ਜਾਂਦਾ ਹੋਵੇ ਇੱਕਦਮ ਹੀ ਕਹਿੰਦੇ ਸਿੱਧੇ ਰਾਹ ਹੋ ਗਿਆ। ਉਹ ਕਿਹਨੇ ਅੰਦਰ ਚਾਹੇ ਮਨ ਵਿੱਚ ਆਇਆ, ਚਾਹੇ ਕਿਸੇ ਵੀ ਤਰੀਕੇ, ਚਾਹੇ ਕੋਈ ਕਿਸੇ ਨੂੰ ਕਿਸੇ ਘਰੋਂ ਖੈਰ ਪਈ, ਕਿਸੇ ਨੂੰ ਕਿਸੇ ਘਰੋਂ ਪਾਈ, ਕਿਹਨੇ ਪਾਈ ਤਾਂ ਉਸ ਮਾਲਕ ਨੇ ਹੈ, ਕੁੱਲ ਮਾਲਕ ਹੀ ਹੈ ਸਾਰਾ ਕੁਝ ਚਲਾਉਣ ਵਾਲਾ।
ਸਾਰਾ ਕੁਝ ਕੁੱਲ ਮਾਲਕ ਹੀ ਹੈ ਚਲਾਉਣ ਵਾਲਾ, ਉਹੀ ਅਵਤਰਿਤ ਹੋ ਕੇ ਸਾਨੂੰ ਗਿਆਨ ਦਿੰਦਾ ਹੈ। ਸਤਯੁਗ ਸੀ, ਤ੍ਰੇਤਾ ਸੀ, ਦਵਾਪਰ ਯੁੱਗ ਸੀ, ਕਲਯੁਗ ਆਇਆ, ਘੋਰ ਕਲਯੁਗ ਆ ਗਿਆ। ਸਤਯੁਗ, ਤ੍ਰੇਤਾ, ਦਵਾਪਰ, ਕਲਯੁਗ ਵਿੱਚ ਇਹ ਸ੍ਰਿਸ਼ਟੀ ਚੱਕਰ ਨੂੰ ਕ੍ਰੋਸ ਕਰਨ ਵਾਲਾ ਕੌਣ ਹੈ? ਆਤਮਾ। ਮੈਂ ਉਹ ਆਤਮਾ ਹਾਂ, ਮੈਂ ਉਹ ਰੂਹ ਹਾਂ। ਇਹ ਸਮਝਣ ਵਾਲੀ ਗੱਲ ਹੈ। ਜਿਵੇਂ ਅਸੀਂ ਸਵੇਰੇ ਹੁੰਨੇ ਆ, ਦੁਪਹਿਰੇ ਹੁੰਨੇ ਆ, ਸ਼ਾਮ ਨੂੰ ਹੁੰਨੇ ਆ, ਫਿਰ ਰਾਤ ਨੂੰ ਹੁੰਨੇ ਆ, ਫਿਰ ਰਾਤ ਤੋਂ ਬਾਅਦ ਫਿਰ ਘੋਰ ਰਾਤ ਆ ਜਾਂਦੀ ਹੈ ਚੱਕਰ ਵਿੱਚ। ਹੁਣ ਆਤਮਾ ਹੀ ਸਤੋਗੁਣੀ ਹੈ, ਦਿਵਿਆ ਆਤਮਾ ਸੀ ਬਾਬਾ ਜੀ। ਹੇਠਾਂ ਉਤਰਦੇ ਉਤਰਦੇ ਆਤਮਾ ਬਣ ਗਏ। ਗਲਤ ਹੁੰਦਾ ਹੈ ਕਿਉਂਕਿ ਅਸੀਂ ਤਾਂ ਸਮਝਿਆ ਅਸੀਂ ਕਮਜ਼ੋਰ ਹਾਂ। ਜੇ ਸਾਡੇ ਨਾਲ ਕੋਈ ਗਲਤ ਚੀਜ਼ ਹੁੰਦੀ ਹੈ, ਉਹ ਕਿਉਂ ਹੁੰਦੀ ਹੈ? ਇਸੇ ਲਈ ਹੁੰਦੀ ਹੈ ਨਾ, ਅਸੀਂ ਸਮਝਦੇ ਵੀ ਅਸੀਂ ਕਮਜ਼ੋਰ ਹਾਂ, ਅਸੀਂ ਸ਼ਕਤੀਹੀਣ ਹਾਂ, ਅਸੀਂ ਕੁਝ ਨਹੀਂ ਕਰ ਸਕਦੇ। ਪਰਮਾਤਮਾ ਆ ਕੇ ਸਾਨੂੰ ਇਸ ਅਗਿਆਨ ਦੀ ਨੀਂਦ ਤੋਂ ਜਗਾਉਂਦੇ ਨੇ ਕਿ ਭਾਈ ਮੈਂ ਸ਼ੁੱਧ ਹਾਂ, ਪਵਿੱਤਰ ਆਤਮਾ ਹਾਂ, ਮੇਰਾ ਮੂਲ ਸੰਸਕਾਰ ਸ਼ਾਂਤੀ ਹੈ। ਉਸ ਸ਼ਾਂਤੀ ਦਾ ਜੋ ਹੈ ਮੰਜ਼ਿਲ ਹੈ, ਸ਼ਕਤੀ, ਪਿਆਰ, ਸੁੱਖ, ਗਿਆਨ, ਆਨੰਦ, ਇਹ ਮੇਰਾ ਮੂਲ ਸੰਸਕਾਰ ਹੈ, ਇਹੀ ਤਾਂ ਮੇਰਾ ਮੂਲ ਹੈ। ਅਗਿਆਨ ਵਸ ਅਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਬਾਹਰ ਲੱਭ ਰਹੇ ਹਾਂ, ਮੰਗ ਰਹੇ ਸੀ ਪਿਆਰ, ਮਿਲੇ ਸੁੱਖ, ਨਹੀਂ ਮਿਲੇ ਬਾਬਾ ਜੀ। ਤੁਸੀਂ ਬਾਹਰੋਂ ਪਿਆਰ ਮੰਗਦੇ ਆ, ਮਿਲੇ, ਧੋਖਾ ਜ਼ਰੂਰ ਮਿਲ ਸਕਦਾ। ਸੁੱਖ ਮੰਗਦੇ ਆ, ਮਿਲੇ ਨਹੀਂ। ਸ਼ਾਂਤੀ ਮਿਲੇ, ਨਹੀਂ ਮਿਲਦੀ ਬਾਬਾ ਜੀ, ਬਾਹਰੋਂ ਮੰਗਦੇ ਆ। ਜਾਗਰਣ ਇਹ ਹੈ ਕਿ ਇਹ ਤਾਂ ਮੇਰਾ ਆਪਣਾ ਹੀ ਹੈ, ਇਹ ਤਾਂ ਸਾਰਾ ਕੁਝ ਮੇਰੇ ਅੰਦਰ ਹੀ ਹੈ, ਇਹ ਅੰਦਰੀ ਖੇਡ ਹੈ। ਇਹੀ ਫਕੀਰਾਂ ਨੇ ਬਾਰ-ਬਾਰ ਸਮਝਾਇਆ ਕਿ ਸਕੂਨ, ਸੁੱਖ, ਸ਼ਾਂਤੀ ਜੋ ਲੱਭਣਾ ਤੇਰੇ ਅੰਦਰ ਪਿਆ, ਬਾਹਰ ਕਿਤੇ ਨਹੀਂ ਲੱਭਣਾ ਤੈਨੂੰ, ਜਿੱਥੇ ਮਰਜ਼ੀ ਭੱਜ ਜਾ। ਇਹੀ ਉਹ ਕਹਿੰਦੇ ਵੀ ਦੂਜੀ ਬੂੰਦ ਤਾਂ ਇਹੀ ਹੈ ਨਾ ਗਿਆਨ ਦੀ ਕਿ ਮੈਂ ਹੀ ਪਵਿੱਤਰ ਆਤਮਾ ਹਾਂ, ਮੈਂ ਹੀ ਸ਼ਾਂਤ ਸਰੂਪ ਹਾਂ। ਕਿਉਂ? ਅਸੀਂ ਅੰਸ਼ ਹੀ ਉਹਦੇ ਹਾਂ ਤੇ ਉਹਦਾ ਅੰਸ਼ ਸ਼ਾਂਤ ਸਰੂਪ ਹੀ ਹੋਏਗਾ। ਜਾਗਰਣ ਹੋ ਗਿਆ। ਕਲਯੁਗ ਦੀ ਰਾਤ ਦੇ ਅੰਦਰ ਉਹ ਸ਼ਿਵ ਜੀ ਮਹਾਰਾਜ ਬਾਬਾ ਜੀ ਹਰ ਥਾਂ ਅਵਤਰਿਤ ਹੋਏ ਹੁੰਦੇ ਆ। ਜਿੱਥੇ ਮਰਜ਼ੀ ਉਹਨੂੰ ਯਾਦ ਕਰ ਲਿਓ, ਸੋਹਣਾ ਨਜ਼ਰ ਹੀ ਆ ਜਾਂਦਾ। ਦੇਖਣ ਵਾਲੀ ਅੱਖ ਅੰਦਰ ਦੀ ਹੋਵੇ ਤਾਂ ਅੰਦਰ ਹੀ ਨਜ਼ਰ ਹੀ ਆਏਗਾ। ਜ਼ਰਾ ਗੌਰ ਕਰਨਾ। ਇਸੇ ਲਈ ਸ਼ਿਵਰਾਤਰੀ ਦੇ ਜੋ ਦਿਨ ਹੈ ਉਹ ਜਾਗਰਣ ਹੁੰਦਾ ਹੈ, ਜਾਗਰਣ ਹੁੰਦਾ ਹੈ ਕਿ ਪਰਮਾਤਮਾ ਜੋ ਹੈ, ਜਿਹਨੂੰ ਅਸੀਂ ਚਾਹੁੰਦੇ ਹਾਂ, ਉਹ ਸਾਨੂੰ ਦੀਦਾਰ ਦੇਵੇ, ਉਸ ਨੂੰ ਅਸੀਂ ਯਾਦ ਕਰੀਏ। ਪਰ ਪਹਿਲੀ ਗੱਲ ਤਾਂ ਇਹ ਹੈ ਨਾ ਕਿ ਸਾਡੀ ਆਤਮਾ ਜਿਹੜੀ ਹੈ ਉਹ ਪਵਿੱਤਰ ਹੋਵੇ, ਉਸ ਰਸਤੇ 'ਤੇ ਚੱਲੀਏ ਜੋ ਸਾਨੂੰ ਮਾਲਕ ਨੇ ਦਿਖਾਇਆ। ਉਹਨਾਂ ਨੇ ਬੰਦਗੀ ਦੀ ਗੱਲ ਕੀਤੀ ਹੈ, ਬੰਦਗੀ ਕਰਨੀ ਹੈ। ਸ਼ਿਵ ਜੀ ਮਹਾਰਾਜ ਨੇ ਕੀ ਕੀਤਾ? ਇਬਾਦਤ ਦੇ ਵਿੱਚ ਬੈਠੇ ਰਹੇ ਉਹ ਤਾਂ। ਹਾਲਾਂਕਿ ਉਹਨਾਂ ਨੂੰ ਕੀ ਲੋੜ ਸੀ ਬਾਬਾ ਜੀ, ਪਰ ਉਹਨਾਂ ਨੂੰ ਵੀ ਲੋੜ ਸੀ। ਦੇਖੋ, ਉਹਨਾਂ ਨੇ ਵੀ ਇਬਾਦਤਾਂ ਕੀਤੀਆਂ, ਬੰਦਗੀਆਂ ਕੀਤੀਆਂ ਬਾਬਾ ਜੀ। ਕਹਿੰਦੇ ਪਤਾ ਨਹੀਂ ਕਿੰਨੇ ਯੁੱਗਾਂ ਦਾ ਉਹਨਾਂ ਦਾ ਚੌਂਕੜਾ ਸੀ। ਮਹਾਸ਼ਿਵ ਪਰਮਾਤਮਾ ਨੂੰ ਯਾਦ ਕਰਨਾ ਬਹੁਤ ਸਹਿਜ ਹੋ ਜਾਂਦਾ ਹੈ ਜੇ ਇਨਸਾਨ ਦੀ ਆਤਮਾ ਪਵਿੱਤਰਤਾ ਵਿੱਚ ਹੋਵੇ, ਸ਼ੁੱਧਤਾ ਵਿੱਚ ਹੋਵੇ। ਜ਼ਰਾ ਗੌਰ ਕਰਨਾ, ਇਸ ਨੂੰ ਸਮਝਣਾ। ਪਹਿਲਾਂ ਕੀ ਅਨੁਭਵ ਕਰਦੇ ਸੀ ਕਿ ਭਗਵਾਨ ਨੂੰ ਯਾਦ ਕਰਨ ਬੈਠਦੇ ਹਾਂ ਪਰ ਮਨ ਇੱਧਰ ਉੱਧਰ ਭਟਕਦਾ ਹੈ। ਪਰ ਗਿਆਨ ਦੀਆਂ ਬੂੰਦਾਂ ਵੱਧਦੀਆਂ ਗਈਆਂ, ਜਾਗਰਣ ਹੋਇਆ, ਪਵਿੱਤਰਤਾ ਦੀ ਜੋ ਹੈ ਪ੍ਰਤੀਗਿਆ ਕੀਤੀ ਕਿ ਅਸੀਂ ਪਵਿੱਤਰ ਰਵਾਂਗੇ, ਅਸੀਂ ਇਹ ਕੋਸ਼ਿਸ਼ ਕਰਾਂਗੇ, ਆਪਣੇ ਮਨ ਨੂੰ, ਆਪਣੀ ਬੁੱਧੀ ਨੂੰ ਸਵੱਛ ਰੱਖਾਂਗੇ। ਜਾਂ ਉਹ ਸੋਹਣੇ ਸਾਈਂ ਦੇ ਹੱਥ ਵਿੱਚ ਦਿੱਤਾ ਕਿ ਮਾਲਕੋ ਤੁਸੀਂ ਮੇਰਾ ਮਨ ਜਿਹੜਾ ਹੈ ਸਾਫ਼ ਰੱਖਿਓ, ਕਿਰਪਾ ਕਰਿਓ ਆਪਣੀ। ਤਾਂ ਹੌਲੀ ਹੌਲੀ ਮਨ ਜੋ ਹੈ ਉਹਦੇ ਨਾਮ ਦੇ ਨਾਲ ਜਿਹੜਾ ਹੈ ਰਿਸ਼ਤਾ ਜੁੜ ਜਾਂਦਾ ਬਾਬਾ ਜੀ। ਤਾਂ ਇਨਸਾਨ ਦਾ ਜਦੋਂ ਮਨ ਪਵਿੱਤਰ ਹੋ ਜਾਂਦਾ, ਫਿਰ ਜਦੋਂ ਉਹ ਧਿਆਨ ਦੇ ਵਿੱਚ ਬਹਿੰਦਾ, ਇਬਾਦਤ ਦੇ ਵਿੱਚ ਬੈਠਦਾ ਜਾਂ ਉੱਠਦੇ ਬਹਿੰਦੇ ਸੌਂਦੇ ਜਾਗਦੇ, ਜਿੱਦਾਂ ਉੱਦਣ ਫਰਮਾਇਆ ਪਿਛਲੀਆਂ ਵੀਡੀਓ 'ਚ, ਤੇ ਉਹ ਫਿਰ ਬੰਦੇ ਦਾ ਮਨ ਲੱਗ ਜਾਂਦਾ, ਟਿਕਣ ਲੱਗ ਪੈਂਦਾ ਬਾਬਾ ਜੀ। ਉਸੇ ਵੇਲੇ ਪਰਮਾਤਮਾ ਜਿਹੜਾ ਹੈ ਉਹਦਾ ਉਹ ਨਜ਼ਾਰਾ ਹੋਣ ਲੱਗ ਪੈਂਦਾ। ਸੋ ਇਸੇ ਲਈ ਮਹਾਸ਼ਿਵਰਾਤਰੀ ਜੋ ਹੈ ਉਹ ਕੀ ਹੈ ਬਾਬਾ ਜੀ? ਉਹ ਇਹੀ ਹੈ। ਉਹ ਕਹਿੰਦੇ ਭਾਈ ਆਪਣੇ ਆਪ ਨੂੰ ਜਗਾ। ਸ਼ਿਵਰਾਤਰੀ ਇਹ ਜੋ ਨਸ਼ੇ ਕਰਕੇ ਸੌਣ ਦਾ ਨਾਮ ਨਹੀਂ ਹੈ, ਹੱਸਣ ਦਾ ਨਾਮ ਨਹੀਂ ਹੈ, ਰੌਲਾ ਪਾਉਣ ਦਾ ਨਾਮ ਨਹੀਂ ਹੈ ਸ਼ਿਵਰਾਤਰੀ। ਸ਼ਿਵਰਾਤਰੀ ਉਹ ਸ਼ਿਵ ਨੂੰ ਯਾਦ ਕਰਨ ਦਾ ਸਮੇਂ ਹੈ। ਸਾਰੀ ਰਾਤ ਉਹ ਸੋਹਣੇ ਦੇ ਨਾਮ ਦੇ ਵਿੱਚ ਕੱਢਣੀ ਜਿਹੜੀ ਹੈ, ਉਸ ਨੂੰ ਮਹਾਸ਼ਿਵਰਾਤਰੀ ਕਿਹਾ ਗਿਆ। ਜ਼ਰਾ ਗੌਰ ਕਰਨਾ, ਤਾਂ ਕਿ ਉਹ ਗਿਆਨ ਦੀਆਂ ਬੂੰਦਾਂ ਜਿਹੜੀਆਂ ਹੈ ਉਹ ਤੁਹਾਡੇ ਤੇ ਤੁਹਾਡੇ ਇਸ ਕਲਸ਼ ਰੂਪੀ ਬੁੱਧੀ ਵਿੱਚ ਪਾਉਂਦੇ ਰਹਿਣ, ਪਾਉਂਦੇ ਰਹਿਣ। ਜ਼ਰਾ ਗੌਰ ਕਰਨਾ ਬਾਬਾ ਜੀ। ਹੁਣ ਸ਼ਿਵ ਜੀ ਮਹਾਰਾਜ ਦੇ ਸ਼ਿਵਲਿੰਗ ਜੋ ਹੈ, ਇਨਸਾਨ ਉੱਥੇ ਜਾ ਕੇ ਕੋਈ ਬੇਲ ਪੱਤਰ ਚੜਾਉਂਦਾ ਹੈ, ਕੋਈ ਕੁਛ ਚੜਾਉਂਦਾ, ਕਿਉਂਕਿ ਉਹਦੇ ਬਾਰੇ ਦੱਸਿਆ ਗਿਆ ਕਿ ਸ਼ਿਵ ਜੀ ਮਹਾਰਾਜ ਜੋ ਹੈ ਉਹ ਜ਼ਹਿਰੀਲੀਆਂ ਚੀਜ਼ਾਂ ਸਾਰੀਆਂ ਲੈ ਜਾਂਦੇ। ਇਹਦਾ ਮਤਲਬ ਇਹੀ ਹੈ, ਕਿਉਂ ਚੜਾਉਂਦੇ ਹੋ? ਇਹੀ ਹੈ ਬਾਬਾ ਜੀ ਕਿ ਸ਼ਿਵ ਜੀ ਮਹਾਰਾਜ ਜੋ ਨੇ ਉਹ ਸ਼ਿਵ ਸ੍ਰਿਸ਼ਟੀ ਤੇ ਅਵਤਰਿਤ ਹੁੰਦੇ ਨੇ, ਤੇ ਅਸੀਂ ਆਪਣੇ ਅੰਦਰ ਦਾ ਜ਼ਹਿਰ, ਆਪਣੇ ਅੰਦਰ ਦੇ ਵਿਕਾਰ, ਆਪਣੇ ਅੰਦਰ ਦੀਆਂ ਕਮਜ਼ੋਰੀਆਂ ਸਭ ਅਰਪਣ ਕਰ ਦਿੰਦੇ ਹਾਂ ਕਿ ਮਹਾਰਾਜ ਇਹਨਾਂ ਤੋਂ ਸਾਡਾ ਖਹਿੜਾ ਛੁਡਾ ਦਿਓ। ਵਿਸ਼ੇ ਵਿਕਾਰ, ਕਾਮ ਕ੍ਰੋਧ, ਲੋਭ ਮੋਹ ਹੰਕਾਰ, ਇਹਨਾਂ ਤੋਂ ਸਾਡਾ ਖਹਿੜਾ ਛੁਡਾ ਦਿਓ। ਇਹ ਉਹੀ ਚੀਜ਼ ਸਾਹਮਣੇ ਆਉਂਦੀ ਹੈ ਬਾਬਾ ਜੀ ਕਿ ਉਹਨਾਂ ਨੇ ਕਿਹਾ ਅਸੀਂ ਤੇਰੇ ਹਿੱਸੇ ਦਾ ਜਾਂ ਅਸੀਂ ਤੇ ਚਾਹੇ ਤੇਰਾ, ਉਹਨਾਂ ਨੇ ਵਾਅਦਾ ਕੀਤਾ ਸੀ ਨਾ, ਉਹਨਾਂ ਨੇ ਵਾਅਦਾ ਕੀਤਾ ਸੀ ਵੀ ਭਾਵੇਂ ਤੂੰ ਜਿਹੜੀਆਂ ਵੀ ਇਹ ਜ਼ਹਿਰੀਲੀਆਂ ਚੀਜ਼ਾਂ, ਯਾਨੀ ਕਿ ਤੇਰੇ ਜ਼ਿੰਦਗੀ ਦੇ ਜਿੰਨੇ ਵੀ ਜ਼ਹਿਰ ਆ ਉਹ ਅਸੀਂ ਪੀਵਾਂਗੇ। ਇਹੀ ਤਾਂ ਸ਼ਿਵ ਜੀ ਮਹਾਰਾਜ ਕਰਦੇ ਆ। ਜੋ ਉਹਨਾਂ ਦੀ ਧਿਆਨ ਕਰਦਾ, ਜੋ ਉਹਨਾਂ ਦੀ ਬੰਦਗੀ ਕਰਦਾ, ਉਹ ਬਾਬਾ ਜੀ ਉਹਦੀ ਜ਼ਿੰਦਗੀ ਦਾ ਸਾਰਾ ਜ਼ਹਿਰ ਨਾਸ਼ ਕਰ ਦਿੰਦੇ ਆ, ਖਤਮ ਕਰ ਦਿੰਦੇ ਆ, ਉਹਨੂੰ ਭਗਤੀ ਦੇ ਵਿੱਚ ਜੋ ਹੈ ਇਬਾਦਤ ਦੇ ਵਿੱਚ ਲੀਨ ਕਰ ਦਿੰਦੇ। ਪਰ ਜੋ ਹੈ ਜੇ ਉਹਨਾਂ ਦੀ ਗੱਲ ਕੀਤੀ ਜਾਵੇ ਤਾਂ ਇਹ ਉਮਰ ਲੰਘ ਜਾਣੀ ਹੈ, ਪਤਾ ਨਹੀਂ ਕਿੰਨੀਆਂ ਉਮਰਾਂ ਲੰਘ ਜਾਣੀਆਂ ਉਹਨਾਂ ਦੀ ਰਹਿਮਤਾਂ ਦੇ ਗੁਣ ਗਾਉਂਦਿਆਂ, ਉਹਨਾਂ ਦੀਆਂ ਕਿਰਪਾਵਾਂ ਦੇ ਗੁਣ ਗਾਉਂਦਿਆਂ। ਪਰ ਅੱਜ ਮਹਾਸ਼ਿਵਰਾਤਰੀ ਹੈ, ਸੋ ਅੱਜ ਦੀ ਰਾਤ ਜਾਗਣਾ ਜ਼ਰੂਰ ਔਰ ਸ਼ਿਵ ਜੀ ਮਹਾਰਾਜ ਨੂੰ ਯਾਦ ਜ਼ਰੂਰ ਕਰਨਾ ਬਾਬਾ ਜੀ। ਇਹੀ ਕਹੂੰਗਾ, ਇਹੀ ਸੰਦੇਸ਼ਾ ਹੈ, ਕਿਉਂਕਿ ਜਿਹਦੇ ਨਾਲ ਉਹ ਤਾਰ ਜੁੜੇ, ਰੋਲਾ ਉਸੇ ਮੰਤਰ ਦਾ, ਮੈਂ ਆਸ਼ਿਕ ਸਾਈਆਂ ਦੀ, ਸਾਈਂ ਆਸ਼ਿਕ ਸ਼ੰਕਰ ਦਾ। ਸ਼ਿਵ ਜੀ ਮਹਾਰਾਜ ਮਸਤ ਮਦਾਰੀ ਡਮਰੂ ਵਾਲੀ ਸਰਕਾਰ ਬਾਬਾ ਜੀ, ਉਹਨਾਂ ਦੇ ਮਹਾਸ਼ਿਵਰਾਤਰੀ ਦੀਆਂ ਸਭ ਨੂੰ ਲੱਖ ਲੱਖ ਮੁਬਾਰਕਾਂ। ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ। ਸ਼ਿਵ ਜੀ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ। ਤੁਹਾਡੇ ਜਿਹੜੇ ਇਹ ਕਲਸ਼ ਰੂਪੀ ਬੁੱਧੀ ਹੈ, ਇਹਦੇ ਵਿੱਚ ਗਿਆਨ ਦੀਆਂ ਬੂੰਦਾਂ ਹਮੇਸ਼ਾ ਪੈਂਦੀਆਂ ਰਹਿਣ ਔਰ ਅਗਿਆਨਤਾ ਦਾ ਹਨੇਰਾ ਹਮੇਸ਼ਾ ਲਈ ਤੁਹਾਡੀ ਜ਼ਿੰਦਗੀ 'ਚੋਂ ਨਿਕਲ ਜਾਵੇ। ਸ਼ਿਵ ਜੀ ਮਹਾਰਾਜ ਸਾਰਿਆਂ 'ਤੇ ਕਿਰਪਾ ਕਰਨ ਬਾਬਾ ਜੀ। ਸ਼ਿਵ ਜੀ ਸ਼ਿਵ ਹੀ ਨੇ ਬਾਬਾ ਜੀ। ਜਿਹੜਾ ਇਨਸਾਨ ਉਹ ਦੇਖੋ, ਉਹਨਾਂ ਨੇ ਕਾਮ ਨੂੰ ਸਾੜ ਹੀ ਦਿੱਤਾ ਸੀ। ਵੱਡੇ ਵੱਡੇ ਰਿਸ਼ੀ ਮੁਨੀ ਹਾਰ ਗਏ ਤਾਂ ਸ਼ਿਵ ਜੀ ਮਹਾਰਾਜ ਨੇ ਕਾਮ ਨੂੰ ਸਾੜ ਕੇ ਸਵਾਹ ਕਰ ਦਿੱਤਾ ਬਾਬਾ ਜੀ। ਉਹ ਨੇ ਸ਼ਿਵ ਜੀ ਮਹਾਰਾਜ। ਐਵੇਂ ਨਹੀਂ ਮਸਤ ਸਾਰੇ ਸ਼ਿਵ ਜੀ ਮਹਾਰਾਜ। ਕਿਤੇ ਵੀ ਜਾਓਗੇ, ਮਸਤਾਂ ਦੀ ਜਿਹੜੀ ਵੀ ਥਾਂ ਹੈ, ਸ਼ਿਵ ਜੀ ਮਹਾਰਾਜ ਦਾ ਸਰੂਪ ਤੁਹਾਨੂੰ ਜ਼ਰੂਰ ਮਿਲੇਗਾ। ਕਿ ਸ਼ਿਵ ਤੀਨ ਲੋਕ ਨੌ ਖੰਡ ਕੇ ਸੁਆਮੀ, ਰਾਜਾ ਕੇ ਮਹਾਰਾਜਾ ਹੋ। ਸੋ ਖੁਸ਼ ਰਹੋ, ਆਬਾਦ ਰਹੋ। ਜੈ ਜੈ ਸ਼੍ਰੀ ਮਹਾਕਾਲ, ਜੈ ਸਾਈਂ ਜੀ ਦੀ। ਗੁਰੂਆਂ, ਪੀਰਾਂ, ਰਹਿਬਰਾਂ, ਫਕੀਰਾਂ, ਸੰਤ ਮਹਾਤਮਾ, ਸਾਈਂ ਲੋਕਾਂ ਸਾਰਿਆਂ ਨੂੰ ਪ੍ਰਣਾਮ ਹੈ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ। ਕਰਪੂਰ ਗੌਰਮ ਕਰੁਣਾ ਅਵਤਾਰਮ ਸੰਸਾਰ ਸਾਰਮ ਭੁਜਗੇਂਦਰ ਹਾਰਮ ਸਦਾ ਵਸੰਤਮ ਹਿਰਦਿਆਰਵਿੰਦੇ ਭਵਮ ਭਵਾਨੀ ਸਹਿਤਮ ਨਮਾਮੀ। ਹਰ ਹਰ ਮਹਾਦੇਵ।